ਘਿਨੌਣੀਆਂ ਹਰਕਤਾਂ ਕਰਨ ਵਾਲੇ ਕਿਸ ਹੱਦ ਤੱਕ ਗੁਜ਼ਰ ਸਕਦੇ ਹਨ, ਇਸ ਦਾ ਅੰਦਾਜ਼ਾ ਲਗਾਉਣਾ ਬਾਮੁਸ਼ਕਿਲ ਹੈ। ਮੁਕਤਸਰ ਵਿਖੇ ਇੱਕ ਪ੍ਰਵਾਸੀ ਪਰਿਵਾਰ ਦੀ 9 ਸਾਲਾ ਬੱਚੀ ਦੇ ਨਾਲ ਦੁਸ਼ਕਰਮ ਕਰਨ ਮਗਰੋਂ ਉਸ ਦੀ ਹੱਤਿਆ ਕਰ ਦਿੱਤੀ ਗਈ। ਮੁਕਤਸਰ ਪੁਲਿਸ ਨੇ ਸ਼ਿਕਾਇਤ ਮਗਰੋਂ ਪੜਤਾਲ ਕੀਤੀ ਤਾਂ ਬੱਚੀ ਦੀ ਲਾਸ਼ ਮੌੜ ਰੋਡ ਤੇ ਇੱਕ ਬੰਦ ਫੈਕਟਰੀ ਵਿੱਚ ਪਈ ਮਿਲੀ ਅਤੇ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਪੁਲਿਸ ਨੇ ਆਰੋਪੀ ਦੀ ਤਲਾਸ਼ ਸ਼ੁਰੂ ਕੀਤੀ ਤਾਂ ਥਾਂਦੇਵਾਲਾ ਰੋਡ ਦੇ ਉੱਤੇ ਉਸ ਵਿਅਕਤੀ ਨਾਲ ਪੁਲਿਸ ਦੀ ਮੁੱਠਭੇੜ ਹੋਈ। ਉਸ ਵੱਲੋਂ ਪੁਲਿਸ ਦੇ ਉੱਤੇ ਫਾਇਰ ਕਰ ਦਿੱਤਾ ਗਿਆ ਅਤੇ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤਾਂ ਉਸ ਦੇ ਪੈਰ ਵਿੱਚ ਗੋਲੀ ਲੱਗੀ। ਆਰੋਪੀ ਦੀ ਪਹਿਚਾਣ ਮੁਕੇਸ਼ ਕੁਮਾਰ ਵਜੋਂ ਹੋਈ ਹੈ ਅਤੇ ਉਹ ਪਹਿਲਾਂ ਵੀ ਕਈ ਮਾਮਲਿਆਂ ਵਿੱਚ ਦੋਸ਼ੀ ਹੈ ਅਤੇ ਸਜ਼ਾ ਕੱਟ ਕੇ ਬਾਹਰ ਆਇਆ ਸੀ ਅਤੇ ਬਾਹਰ ਆ ਕੇ ਉਸਨੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਐਸਐਸਪੀ ਮੈਡਮ ਪ੍ਰਗਿਆ ਜੈਨ ਦੀ ਅਗਵਾਈ ਹੇਠ ਇਸ ਮਾਮਲੇ ਵਿੱਚ ਕਾਰਵਾਈ ਕੀਤੀ ਗਈ। ਐਸਐਸਪੀ ਮੈਡਮ ਪ੍ਰਗਿਆ ਜੈਨ ਨੇ ਕੀ ਕਿਹਾ, ਆਓ ਤੁਹਾਨੂੰ ਵੀ ਅਸੀਂ ਸੁਣਵਾਉਂਦੇ ਹਾਂ।
ਜੀ, ਸਾਡੇ ਕੋਲ ਇੱਕ ਇਨਪੁਟ ਸੀਗੀ ਕਿ 2 ਦਿਨ ਪਹਿਲਾਂ ਇੱਕ 9 ਸਾਲ ਦੀ ਬੱਚੀ ਮਿਸਿੰਗ ਹੈਗੀ। ਉਹਦੇ ਬਾਰੇ ਇਨਫੋਰਮੇਸ਼ਨ ਸਾਨੂੰ ਪਰਸੋਂ ਰਾਤੀ ਆਈ ਸੀ ਤੇ ਕੱਲ ਸਵੇਰੇ ਵੀ ਸਾਡੇ ਕੋਲ ਇਨਪੁਟ ਸੀਗੀ। ਜਿਵੇਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ, ਸਾਡੀ ਮਲਟੀਪਲ ਟੀਮਾਂ ਉਸੇ ਵੇਲੇ ਸਾਡੇ ਵੱਲੋਂ ਬਣਾ ਦਿੱਤੀਆਂ ਗਈਆਂ ਸੀਗੀਆਂ ਤੇ ਅਸੀਂ ਬੱਚੀ ਦੀ ਭਾਲ ਕਰਦੇ ਸੀ। ਤਾਂ ਬਟ ਅਨਫੋਰਚੂਨੇਟਲੀ ਅੱਜ ਦੁਪਹਿਰੇ ਉਸ 9 ਸਾਲ ਦੀ ਬੱਚੀ ਦੀ ਡੈੱਡ ਬਾਡੀ ਸਾਨੂੰ ਰਿਕਵਰ ਹੋਈ। ਉਸ ਇੱਕ ਮੰਦਭਾਗੀ ਇਸ ਘਟਨਾ ਤੋਂ ਬਾਅਦ ਜਿਹੜਾ ਹੈਗਾ ਸਾਡੀ ਟੀਮਾਂ ਜਿਹੜੀ ਪਹਿਲਾਂ ਤੋਂ ਹੀ ਇਸ ਪੂਰੇ ਮੈਟਰ 'ਚ ਲੱਗੀ ਹੋਈ ਸੀ ਬੱਚੀ ਦੀ ਭਾਲ 'ਚ, ਉਹਨਾਂ ਨੇ ਫਿਰ ਆਪਣੀ ਇੱਕ ਹਿਊਮਨ ਇੰਟੈਲੀਜੈਂਸ ਨੂੰ ਯੂਜ਼ ਕਰਦੇ ਹੋਏ ਸ਼ੱਕੀ ਬੰਦਿਆਂ ਦੀ ਇੱਕ ਲਿਸਟ ਬਣਾਈ। ਤਾਂ ਇਹ ਜਿਹੜਾ ਸਸਪੀਸ਼ੀਅਸ ਇੱਕ ਬੰਦਾ ਜਿਹੜਾ ਹੈਗਾ ਉਹ ਸਾਡਾ ਫਿਗਰ ਇਨ ਹੋਇਆ, ਜਿਹਦੀ ਉੱਥੇ ਦੇ ਲੋਕਲ ਵਿਟਨੈਸਸ ਵੱਲੋਂ ਤਸਦੀਕ ਕੀਤੀ ਗਈ ਕਿ ਹਾਂਜੀ, ਇਹੀ ਬੰਦਾ ਸੀ ਜਿਹੜਾ ਉਹ ਬੱਚੀ ਨਾਲ ਆਖਰੀ ਵਾਰ ਦੇਖਿਆ ਗਿਆ ਸੀ, ਤਾਂ ਇਹਨੂੰ ਬਹਿਲਾ ਕੇ ਲੈ ਕੇ ਗਿਆ ਸੀ। ਤੇ ਸਾਡਾ ਜਿਹੜਾ ਸਸਪੀਸ਼ਨ ਸੀ ਉਹ ਠੀਕ ਨਿਕਲਿਆ। ਤੇ ਇਹ ਜਿਹੜਾ ਬੰਦਾ ਆਈਡੈਂਟੀਫਾਈ ਹੋਇਆ, ਇਹਦਾ ਨਾਮ ਮੁਕੇਸ਼ ਸੀ। ਇਹ ਵੀ ਇੱਥੇ ਮੁਕਤਸਰ ਦਾ ਹੀ ਰਹਿਣ ਵਾਲਾ ਸੀ। ਤਾਂ ਹੁਣ ਸ਼ਾਮ ਨੂੰ ਜਦੋਂ ਸਾਡੀਆਂ ਟੀਮਾਂ ਇਹਦੀ ਭਾਲ 'ਚ ਲੱਗੀ ਹੋਈ ਸੀ ਤੇ ਅਸੀਂ ਵੱਖ-ਵੱਖ ਥਾਵਾਂ ਤੇ ਨਾਕੇਬੰਦੀਆਂ ਕੀਤੀ ਹੋਈ ਸੀਗੀ, ਤਾਂ ਇਸ ਲੋਕੇਸ਼ਨ ਤੇ ਜਿੱਥੇ ਅਸੀਂ ਖੜੇ ਹਾਂ, ਇੱਥੇ ਸਾਡੇ ਐਸਐਚਓ ਸਿਟੀ ਮੁਕਤਸਰ ਦੀ ਟੀਮ ਵੀ ਸੀ। ਤਾਂ ਇਹਨਾਂ ਨੂੰ ਦੇਖ ਕੇ ਇਹ ਜਿਹੜਾ ਦੋਸ਼ੀ ਸੀ ਮੁਕੇਸ਼, ਇਹਨੇ ਇਹ ਮੋਟਰਸਾਈਕਲ ਤੇ ਸੀ, ਤਾਂ ਇਹਨੇ ਪੁਲਿਸ ਵੱਲ ਫਾਇਰ ਕੀਤਾ, ਜਿਹੜਾ ਕਿ ਥੈਂਕਫੁਲੀ ਇੱਕ ਦਰਖਤ ਨੂੰ ਵੱਜਿਆ, ਜਿਹਦੇ ਪਿੱਛੇ ਸਾਡੇ ਐਸਐਚਓ ਸਾਹਿਬ ਖੜੇ ਸੀ, ਤਾਂ ਉਹਨਾਂ ਦਾ ਬਚਾਅ ਹੋ ਗਿਆ। ਜਵਾਬੀ ਫਾਇਰਿੰਗ 'ਚ ਆਪਣੇ ਸੈਲਫ ਡਿਫੈਂਸ 'ਚ ਐਸਐਚਓ ਸਾਹਿਬ ਵੱਲੋਂ ਵੀ ਇਸ ਬੰਦੇ ਤੇ ਵਾਪਸ ਫਾਇਰ ਕੀਤਾ ਗਿਆ, ਜਿਹੜਾ ਇਹਦੀ ਲੱਤ 'ਚ